ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼ੁਭਕਰਨ ਦੇ ਕਾਤਲਾਂ ਤੇ ਪਰਚਾ ਕਰੋ! ਪਰਚਾ ਕਰੋ!
ਕਿ ਵੀ ਜਿਹੜਾ ਦਿੱਲੀ ਜਾ ਨਹੀਂ ਸਕਦੇ, 14 ਮਾਰਚ ਨੂੰ ਕਿਸਾਨ ਦਿੱਲੀ ਦੇ ਵਿੱਚ ਨਜ਼ਰ ਆਉਣਗੇ। ਚੋਣਾਂ ਤੋਂ ਪਹਿਲਾਂ ਮੋਦੀ ਇਹ ਭੁਲੇਖੇ 'ਚ ਨਾ ਜਾਵੇ ਕਿ ਵੀ ਮੈਂ ਇਹਨੂੰ ਉਹਨੂੰ ਦੱਬ ਲਿਆ ਸੀ ਤੇ ਪੰਜਾਬ ਦੇ ਲੋਕਾਂ ਨੂੰ ਵੀ ਮੈਂ ਕੁਸਕਣ ਜਿਹੜਾ ਨਹੀਂ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਪਰਚਾ ਕਤਲ ਦਾ ਦਰਜ ਕਰੋ।
ਦਰਜ ਕਰੋ, ਦਰਜ ਕਰੋ। ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ravisangrahoor। ਸ਼ੁਭਕਰਨ ਵਾਲੇ ਮਾਮਲੇ ਦੇ ਅੰਦਰ ਇਹ ਮੰਗ ਸੀ ਔਰ ਵੱਡੀ ਮੰਗ ਸੀ ਕਿ ਜਿਨ੍ਹਾਂ ਲੋਕਾਂ ਦੇ ਵੱਲੋਂ ਇਹ ਸਾਰਾ ਕੁਝ ਕੀਤਾ ਗਿਆ, ਗੋਲੀ ਚਲਾਈ ਗਈ, ਉਹਨਾਂ ਤੇ FIR ਦਰਜ ਹੋਵੇ। ਔਰ ਕੋਸ਼ਿਸ਼ ਇਹ ਵੀ ਸੀ ਕਿ ਜੇਕਰ FIR ਨਹੀਂ ਹੋ ਰਹੀ ਤਾਂ ਜ਼ੀਰੋ FIR ਘੱਟੋ ਘੱਟ ਪੰਜਾਬ ਦੇ ਅੰਦਰ ਹੋਣੀ ਚਾਹੀਦੀ ਹੈ। 16 ਦਿਨਾਂ ਬਾਅਦ ਇਹ FIR ਹੁੰਦੀ ਹੈ ਔਰ ਉਸ FIR ਦੇ ਵਿੱਚ ਸਿੱਧੇ ਤੌਰ ਤੇ ਇਹ ਲਿਖਿਆ ਜਾਂਦਾ ਹੈ ਕਿ ਹਰਿਆਣਾ ਵਾਲੇ ਪਾਸਿਓਂ ਇਹ ਸਾਰਾ ਕੁਝ ਵਾਪਰਦਾ ਔਰ ਅਣਪਛਾਤਿਆਂ ਤੇ ਮਾਮਲਾ ਵੀ ਦਰਜ ਕੀਤਾ ਜਾਂਦਾ। ਉਸ ਤੋਂ ਬਾਅਦ ਜਥੇਬੰਦੀਆਂ ਆਪਣਾ ਫੈਸਲਾ ਲੈ ਲੈਂਦੀਆਂ ਕਿ ਹੁਣ ਸ਼ੁਭਕਰਨ ਦਾ ਪੋਸਟਮਾਰਟਮ ਵੀ ਹੋਏਗਾ ਔਰ ਸ਼ੁਭਕਰਨ ਦਾ ਸੰਸਕਾਰ ਵੀ ਹੋ ਜਾਏਗਾ। ਔਰ ਜਾਣਕਾਰੀ ਹੈ ਕਿ ਸ਼ੁਭਕਰਨ ਦੀ ਛੋਟੀ ਭੈਣ ਨੂੰ ਜਿਹੜੀ ਆ ਉਹ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਵੀ ਦੇ ਦਿੱਤੀ ਗਈ ਆ। ਪਰ ਜਿਵੇਂ ਹੀ ਇਹ ਫੈਸਲਾ ਆਉਂਦਾ ਹੈ, ਉਸ ਤੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਸ਼ੁਰੂ ਹੋ ਜਾਂਦਾ ਹੈ। ਉਸ FIR ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ ਜਾਂਦਾ ਹੈ ਕਿ FIR ਜਿਹੜੀ ਹੈ ਉਹ ਬੋਗਸ FIR ਦੇ ਤਰੀਕੇ ਦੇ ਨਾਲ ਲਿਖੀ ਗਈ ਹੈ, ਕਿ ਉਸ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਛੱਡ ਦਿੱਤੀਆਂ ਗਈਆਂ। ਪੰਜਾਬ ਸਰਕਾਰ ਨੇ ਆਪਣੀ ਬਣਦੀ ਭੂਮਿਕਾ ਜਾਂ ਪੰਜਾਬ ਪੁਲਿਸ ਨੇ ਆਪਣੀ ਬਣਦੀ ਭੂਮਿਕਾ ਨਹੀਂ ਨਿਭਾਈ। ਅਸੀਂ ਫਰੀਦਕੋਟ ਦੇ ਵਿੱਚ ਹਾਂ। ਫਰੀਦਕੋਟ ਦੇ ਵਿੱਚ ਕਿਰਤੀ ਕਿਸਾਨ ਜਥੇਬੰਦੀ ਜਿਹੜੀ ਹੈ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਪੰਜਾਬ ਭਰ ਦੇ ਵਿੱਚ ਇਹਨਾਂ ਦੇ ਵੱਲੋਂ ਕਾਲ ਸੀ ਕਿ ਅੱਜ ਜੋ ਕੁਝ ਸ਼ੰਭੂ ਤੇ ਵਾਪਰਿਆ, ਖਨੌਰੀ ਤੇ ਵਾਪਰਿਆ ਔਰ ਜਿਸ ਤਰ੍ਹਾਂ ਦਾ ਵਤੀਰਾ ਰਿਹਾ, ਉਸ ਨੂੰ ਲੈ ਕੇ ਜਿਹੜਾ ਕੁਝ ਵੀ ਹੋਇਆ ਉਸ ਦੇ ਖਿਲਾਫ ਪੰਜਾਬ ਭਰ ਦੇ ਵਿੱਚ ਜਿਹੜਾ ਹੈ ਉਹ ਪ੍ਰਦਰਸ਼ਨ ਕੀਤਾ ਜਾਣਾ ਹੈ। ਔਰ ਇਹ ਫਰੀਦਕੋਟ ਦੇ ਵਿੱਚ ਹੋ ਰਿਹਾ। ਫਰੀਦਕੋਟ ਦੇ ਵਿੱਚ ਜਥੇਬੰਦੀ ਦੇ ਜਨਰਲ ਸਕੱਤਰ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਇਹ ਪ੍ਰਦਰਸ਼ਨ ਹੋ ਰਿਹਾ। ਔਰ ਸਿੱਧੇ ਤੌਰ ਤੇ ਜਿਵੇਂ ਮੰਗਾਂ ਲਿਖੀਆਂ ਹੋਈਆਂ ਨੇ, ਇਹ ਜਥੇਬੰਦੀ SKM ਦੀ ਐਸੋਸੀਏਟ ਜਥੇਬੰਦੀ ਹੈ, SKM ਨਾਲ ਸੰਬੰਧ ਰੱਖਦੀ ਜਥੇਬੰਦੀ ਹੈ ਔਰ SKM ਆਪਣੇ ਵੱਖਰੇ ਪ੍ਰੋਗਰਾਮ ਦਿੰਦਾ ਹੈ। ਉਧਰ SKM non political ਔਰ ਸਰਵਣ ਸਿੰਘ ਪੰਧੇਰ ਹੋਰਾਂ ਦੀ ਜਥੇਬੰਦੀ ਔਰ ਕਿਸਾਨ ਮਜ਼ਦੂਰ ਮੋਰਚਾ, ਇਹਨਾਂ ਦੇ ਵੱਲੋਂ ਐਸੋਸੀਏਟ ਹੋ ਕੇ ਉਹ ਪ੍ਰੋਗਰਾਮ ਦਿੱਤੇ ਗਏ ਨੇ। ਇੱਕ ਵਾਰ ਮੰਗਾਂ ਤੇ ਤੁਹਾਡੀ ਨਜ਼ਰ ਮਰਵਾ ਦਿੰਦੇ ਆ ਕਿ ਮੰਗਾਂ ਕੀ ਨੇ। ਤਸ਼ੱਦਦ ਦੀ ਸਿੱਧੀ ਜ਼ਿੰਮੇਵਾਰੀ ਕੇਂਦਰ ਤੇ ਹਰਿਆਣਾ ਦੀ ਭਾਜਪਾ ਸਰਕਾਰ ਹੈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਔਰ ਗ੍ਰਹਿ ਮੰਤਰੀ ਅਨਿਲ ਵਿਜ ਅਸਤੀਫਾ ਦੇਣ, ਇਹ ਮੰਗ ਦੇ ਰੂਪ ਦੇ ਵਿੱਚ ਹੈ। ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਅਤੇ ਗ੍ਰਹਿ ਮੰਤਰੀ ਅਨਿਲ ਵਿਜ ਉੱਪਰ ਸ਼ੁਭਕਰਨ ਦੇ ਕਤਲ ਦਾ ਪਰਚਾ ਦਰਜ ਕੀਤਾ ਜਾਵੇ। ਹਰਿਆਣਾ ਦੇ ਬਾਰਡਰਾਂ ਤੇ ਲਾਈਆਂ ਸਾਰੀਆਂ ਰੋਕਾਂ ਤੁਰੰਤ ਹਟਾਈਆਂ ਜਾਣ ਤੇ ਪ੍ਰਦਰਸ਼ਨਕਾਰੀਆਂ ਨੂੰ ਸ਼ਾਂਤੀਪੂਰਨ ਦਿੱਲੀ ਜਾਣ ਦਿੱਤਾ ਜਾਵੇ। ਭੰਨੇ ਗਏ ਵਾਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਵੱਲੋਂ ਕਿਰਤੀ ਕਿਸਾਨ ਯੂਨੀਅਨ। ਇਹ ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਆਪਣਾ ਇੰਡੀਵਿਜੂਅਲ ਪ੍ਰੋਗਰਾਮ ਹੈ, ਐਸਕੇਐਮ ਦੀ ਕਾਲ ਇਹ ਨਹੀਂ, ਇਹ ਸਿਰਫ ਕਿਰਤੀ ਕਿਸਾਨ ਜਥੇਬੰਦੀ ਦੀ ਕਾਲ ਹੈ। ਔਰ ਜਿਵੇਂ ਮੈਂ ਸ਼ੁਰੂ 'ਚ ਦੱਸਿਆ ਕਿ FIR Punjab police ਦੇ ਵੱਲੋਂ ਦਰਜ ਕਰ ਦਿੱਤੀ ਗਈ ਔਰ ਜਥੇਬੰਦੀਆਂ ਦੇ ਨਾਲ, ਪਰਿਵਾਰ ਦੇ ਨਾਲ ਸਹਿਮਤੀ ਬਣ ਜਾਂਦੀ ਹੈ ਕਿ ਹੁਣ ਇਹ ਸਾਰਾ ਕੁਝ ਵਾਪਰੇਗਾ, ਪਰ ਐਸਕੇਐਮ ਔਰ ਐਸਕੇਐਮ ਦੀਆਂ ਜਥੇਬੰਦੀਆਂ ਇਸ ਦੇ ਨਾਲ ਸਰੋਕਾਰ ਹਾਲ ਦੀ ਘੜੀ ਨਹੀਂ ਰੱਖਦੀਆਂ। ਇਸ ਪੂਰੇ ਮਾਮਲੇ ਤੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਉਹ ਸੁਣਾਉਂਦੇ ਹਾਂ।
ਅੱਜ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਪੂਰੇ ਪੰਜਾਬ ਦੇ ਜ਼ਿਲ੍ਹਾ ਕੇਂਦਰਾਂ ਤੇ ਰੋਸ ਮੁਜ਼ਾਹਰੇ ਕਰ ਰਹੇ ਹਾਂ ਕਿ ਜਿਹੜਾ ਸਾਡਾ ਸ਼ਹੀਦ ਆ ਸ਼ੁਭਕਰਨ ਸਿੰਘ, ਜਿਹੜਾ ਉਸ ਮਾਮਲੇ ਤੇ ਅਣਪਛਾਤੇ ਲੋਕਾਂ ਤੇ ਪਰਚਾ ਦਰਜ ਕੀਤਾ ਗਿਆ, ਉਹ ਇਨਸਾਫ ਦੇਣ ਦੀ ਬਜਾਏ ਗੋਂਗਲੂਆਂ ਤੋਂ ਮਿੱਟੀ ਝਾੜੀ ਗਈ ਹੈ। ਕਿਰਤੀ ਕਿਸਾਨ ਯੂਨੀਅਨ ਨੇ ਮੰਗ ਕਰਦੀ ਆ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਹਰਿਆਣੇ ਦੇ ਗ੍ਰਹਿ ਮੰਤਰੀ ਅਨਿਲ ਵਿਜ, ਹਰਿਆਣੇ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਔਰ ਅੰਬਾਲੇ ਦੇ ਐਸਐਸਪੀ ਦੇ ਉੱਪਰ ਬਾਏ ਨੇਮ 302 ਦਾ ਜਿਹੜਾ ਪਰਚਾ ਸੀ, ਉਹ ਦਰਜ ਹੋਣਾ ਚਾਹੀਦਾ ਹੈਗਾ। ਹੁਣ ਜਿਹੜੀ ਪੁਲਿਸ ਨੇ ਗੋਲੀ ਚਲਾਈ, ਪੁਲਿਸ ਦੀ ਗੋਲੀ ਦੇ ਨਾਲ ਸਾਡਾ ਜਿਹੜਾ ਨੌਜਵਾਨ ਕਿਸਾਨ ਆ ਸ਼ੁਭਕਰਨ, ਉਹ ਸ਼ਹੀਦ ਹੋਇਆ। ਕੀ ਉਹ ਗੋਲੀ ਅੰਬਾਲੇ ਦੇ ਐਸਐਸਪੀ ਦੇ ਕਹਿਣ ਤੋਂ ਬਿਨਾਂ ਚੱਲੀ? ਕੀ ਹਰਿਆਣੇ ਦੀ ਪੁਲਿਸ ਹਰਿਆਣੇ ਦੇ ਗ੍ਰਹਿ ਮੰਤਰੀ ਅਨਿਲ ਵਿਜ ਦੇ ਕਹਿਣ ਤੋਂ ਬਾਹਰ ਆ? ਇਹ ਕੀ ਜਿਹੜਾ ਸਾਰਾ ਕੁਝ ਇਹ ਆਪਰੇਸ਼ਨ ਚੱਲਿਆ, ਇਹ ਕੇਂਦਰ ਦੇ ਇਸ਼ਾਰੇ ਤੇ ਚੱਲਿਆ, ਹਰਿਆਣੇ ਦੇ ਇਕੱਲੇ ਦੇ ਕਹਿਣ ਤੇ ਨਹੀਂ ਚੱਲਿਆ ਗਿਆ? ਔਰ ਇਹਦੀ ਸਾਰੇ ਦੀ ਜਿਹੜੀ ਸੁਪਰਵਿਜ਼ਨ ਸੀ, ਉਹ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕੀਤੀ ਆ। ਇਸ ਕਰਕੇ ਇਹਨਾਂ ਚਾਰਾਂ ਤੇ 302 ਦੇ ਤਹਿਤ ਮੁਕੱਦਮਾ ਬਾਏ ਨੇਮ ਦਰਜ ਹੋਣਾ ਚਾਹੀਦਾ। ਇਸ ਮੰਗ ਨੂੰ ਲੈ ਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜੇ ਹੈਗੇ ਕਰ ਰਹੇ ਹਾਂ। ਇੱਕ ਪਾਸੇ ਤਾਂ ਕੇਂਦਰ ਸਰਕਾਰ ਜਿਹੜੇ ਸਾਡੇ ਲੋਕ ਉੱਥੇ ਪ੍ਰਦਰਸ਼ਨ 'ਚ ਗਏ ਆ, ਉਹਨਾਂ ਦੀਆਂ ਫੋਟੋਆਂ ਖਿੱਚ ਕੇ ਆਇਡੈਂਟੀਫਾਈ ਕਰ ਰਹੀ ਹੈਗੀ ਆ ਕਿ ਇਹਨਾਂ ਦੇ ਵੀਜ਼ੇ ਨਹੀਂ ਲਾਉਣੇ ਗਏ, ਇਹਨਾਂ ਦੇ ਪਾਸਪੋਰਟ ਰੱਦ ਕੀਤੇ ਆ, ਮਤਲਬ ਸਾਡੇ ਜਿਹੜੇ ਅੰਦੋਲਨ ਕਰ ਰਹੇ ਲੋਕ। ਦੂਜੇ ਪਾਸੇ ਜਿਹੜਾ ਕਤਲ ਕੀਤਾ ਗਿਆ ਅੰਦੋਲਨਕਾਰੀਆਂ ਨੂੰ, ਉਹਦੇ ਤੇ ਜ਼ੀਰੋ FIR ਕਰਕੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਇਨਸਾਫ ਦੇਣ ਦੀ ਬਜਾਏ ਜਿਹੜੀ ਗੋਂਗਲੂਆਂ ਤੋਂ ਮਿੱਟੀ ਝਾੜਨ ਦੀ ਕੋਸ਼ਿਸ਼ ਕੀਤੀ ਆ। ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੀ ਜਿਹੜੀ ਟੈਰੀਟਰੀ ਹੈਗੀ ਆ, ਜਿਹੜਾ ਲਾਅ ਐਂਡ ਆਰਡਰ ਆ, ਸਟੇਟ ਸਬਜੈਕਟ ਆ, ਉਸ ਟੈਰੀਟਰੀ ਦੀ ਸੁਰੱਖਿਆ ਕਰਨ ਦੀ ਜਿਹੜੀ ਆਪਣੀ ਸੰਵਿਧਾਨਕ ਜ਼ਿੰਮੇਵਾਰੀ ਆ, ਉਹ ਨਹੀਂ ਨਿਭਾਈ ਗਈ। ਤੁਸੀਂ ਦੇਖੋ ਕਿ ਜੇ ਉਹ 500 ਮੀਟਰ ਅੰਦਰ ਆ ਕੇ ਸਾਡੇ ਲੋਕਾਂ ਦਾ ਇੰਨਾ ਘਾਣ ਕਰ ਸਕਦੇ ਆ, ਤੇ ਜੇ ਦੂਸਰੇ ਪਾਸੇ ਕੇਂਦਰ ਨੇ BSF ਨੂੰ 50 ਕਿਲੋਮੀਟਰ ਤੱਕ ਸਰਹੱਦੀ ਸੂਬਿਆਂ ਦੇ ਅੰਦਰ ਆਉਣ ਦਾ ਅਧਿਕਾਰ ਦਿੱਤਾ ਹੋਇਆ, ਇਹਦਾ ਮਤਲਬ ਜਿਹੜਾ ਕੋਈ ਬਾਰਡਰ ਇੰਟਰਨੈਸ਼ਨਲ ਬਾਰਡਰ ਨਹੀਂ ਸੀਗਾ। ਖਨੌਰੀ ਜਿਹੜਾ ਇੱਕ ਸੂਬੇ ਨਾਲ ਦੂਜਾ ਸੂਬਾ ਲੱਗਦਾ ਸੀ, ਜੇ ਉਹ ਟੱਪ ਕੇ ਇੱਧਰ ਆ ਕੇ ਸਾਡੇ ਟਰੈਕਟਰ ਭੰਨੇ ਗਏ, ਗੱਡੀਆਂ ਭੰਨੀਆਂ ਗਈਆਂ, ਸਾਡੇ ਕਿਸਾਨਾਂ ਦਾ ਕਤਲ ਕੀਤਾ ਗਿਆ, ਜੇ ਉਹ ਇੰਨਾ ਕੁਛ ਬਿਨਾਂ ਅਧਿਕਾਰ ਦੇ ਕਰ ਸਕਦੇ ਆ, ਤੇ ਜਦੋਂ BSF ਨੂੰ 50% 50 ਕਿਲੋਮੀਟਰ ਅੰਦਰ ਆਉਣ ਦਾ ਅਧਿਕਾਰ ਜਿਹੜਾ ਉਹਨੂੰ ਦਿੱਤਾ ਹੋਇਆ, ਸਾਰਾ ਮਾਝਾ ਪੰਜਾਬ ਦਾ ਵੱਡਾ ਹਿੱਸਾ BSF ਦੇ ਕੰਟਰੋਲ ਆਉਂਦਾ, ਤਾਂ ਇਹ ਪੰਜਾਬ ਨੂੰ ਤੇ ਸਰਹੱਦੀ ਸੂਬਿਆਂ ਨੂੰ ਜਿਹੜੀ ਕੁਚਲਣ ਦਾ ਕੇਂਦਰ ਦੀ ਜਿਹੜੀ ਹੈਗੀ ਆ ਫਾਸ਼ੀਵਾਦੀ ਸਰਕਾਰ ਆ, ਇਹ ਉਹਦੇ ਤਹਿਤ ਇਹ ਸਾਰਾ ਕੁਝ ਹੋ ਰਿਹਾ। ਇਸ ਕਰਕੇ ਅਸੀਂ ਚਾਹੁੰਦੇ ਆ ਕਿ BSF ਨੂੰ 50 ਕਿਲੋਮੀਟਰ ਦਾ ਘੇਰਾ ਉਹ ਜਿਹੜਾ ਲਿਆ ਉਹਨਾਂ ਨੇ, ਉਹ ਰੱਦ ਕੀਤਾ ਜਾਵੇ ਤੇ ਜਿਹੜਾ ਇਹ 302 ਦਾ ਪਰਚਾ ਦੋਸ਼ੀਆਂ ਦੇ ਉੱਪਰ ਬਾਈ ਨੇਮ ਜਿਹੜਾ ਕਰਨਾ ਚਾਹੀਦਾ, ਤਾਂ ਹੀ ਇਨਸਾਫ ਦੀ ਕੋਈ ਆਸ ਜਿਹੜੀ ਬਚ ਸਕਦੀ ਆ। ਪਹਿਲੀ ਗੱਲ ਕਿ FIR ਹਫਤੇ ਤੋਂ ਵੱਧ ਲੇਟ ਕਰਕੇ, ਜਦੋਂ ਕਿਤੇ ਵੀ ਕੋਈ ਅਕਰੈਂਸ ਹੁੰਦੀ ਹੈ ਇਨਸੀਡੈਂਟਸ ਦੀ ਔਰ ਉਸ ਤੋਂ ਬਾਅਦ ਜਦੋਂ FIR ਦਰਜ ਹੁੰਦੀ ਆ, ਤੇ ਉਹ ਥਾਣੇ ਦਾ ਤੇ ਜਿਹੜੀ ਘਟਨਾ ਦਾ ਜਿਹੜਾ ਡਿਸਟੈਂਸ ਆ, ਦੂਰੀ ਕਿੰਨੀ ਆ, ਉਹ ਮੈਂਸ਼ਨ ਕੀਤੀ ਜਾਂਦੀ ਆ ਕਿ ਬਈ ਕਿੰਨੇ ਸਮੇਂ ਬਾਅਦ ਜਿਹੜੀ ਸੀ ਉਹ ਰਿਪੋਰਟ ਜਿਹੜੀ ਦਰਜ ਕੀਤੀ ਗਈ। ਜਦੋਂ ਰਿਪੋਰਟ ਹਫਤੇ ਬਾਅਦ ਦਰਜ ਕੀਤੀ ਗਈ ਆ, ਤਾਂ ਪਰਚਾ ਪਹਿਲਾਂ ਹੀ ਬਹੁਤ ਕਮਜ਼ੋਰ ਬਣ ਗਿਆ, ਉੱਤੋਂ ਅਣਪਛਾਤੇ ਬਣਾ ਕੇ ਬਿਲਕੁਲ ਉਹਦੀ ਯਾਨੀ ਕਿ ਫੂਕ ਕੱਢਣ ਵਾਲੀ ਜਿਹੜੀ ਹੈਗੀ ਗੱਲ ਆ। ਤੋ ਇਸ ਗੱਲ ਨੂੰ ਲੈ ਕੇ ਕਿਰਤੀ ਕਿਸਾਨ ਯੂਨੀਅਨ ਅੱਜ ਪੂਰੇ ਪੰਜਾਬ ਦੇ ਵਿੱਚ ਕਿ ਸ਼ੁਭਕਰਮਨ ਦੇ ਕਾਤਲਾਂ ਤੇ ਬਾਈ ਨੇਮ ਪਰਚਾ ਦਰਜ ਕੀਤਾ ਜਾਵੇ ਔਰ ਜਿਹੜੇ ਵਹੀਕਲ ਭੰਨੇ ਹੈਗੇ ਆ, ਉਹਦੀ ਜਿਹੜੀ ਆ ਭਰਪਾਈ ਹੈਗੀ ਆ ਉਹ ਕੀਤੀ ਜਾਵੇ। ਅਸੀਂ ਜੇ ਮੰਨ ਲਓ ਬਹਿਬਲ ਤੇ ਬਰਗਾੜੀ ਕਲਾਂ ਗੋਲੀकांड ਹੋਇਆ, ਕੀ ਉਹ ਇਨਸਾਫ ਦੀ ਗੱਲ ਅੱਜ ਤੱਕ ਉੱਠਣੀ ਬੰਦ ਹੋ ਗਈ? ਜੇ ਕਿਤੇ ਮੰਨ ਲਓ ਉਹ ਸ਼ਹੀਦ ਦਾ ਅੱਜ ਸੰਸਕਾਰ ਹੋ ਜਾਂਦਾ ਹੈਗਾ, ਉਹਦਾ ਮਾਨ ਸਨਮਾਨ ਦੇ ਨਾਲ ਸੰਸਕਾਰ ਹੋਣਾ ਵੀ ਚਾਹੀਦਾ ਹੈਗਾ ਉਹਦਾ, ਇਸ ਗੱਲ ਦੇ ਨਾਲ ਤਾਂ ਇਹਦੇ ਨਾਲ ਗੱਲ ਦੇ ਤਾਂ ਉਲਟ ਜਾਂਦੀ ਨਹੀਂ। ਅਸੀਂ ਤਾਂ ਇਨਸਾਫ ਦੀ ਮੰਗ ਹੀ ਕਰ ਰਹੇ ਹਾਂ। ਇਹ ਤਾਂ ਪਰਿਵਾਰ ਵੀ ਚਾਹੁੰਦਾ ਨਾ ਕਿ ਵੀ ਜਿਹੜੇ ਦੋਸ਼ੀ ਹੈ, ਜਿਨ੍ਹਾਂ ਨੇ ਸਾਡੇ ਪੁੱਤ ਦਾ ਕਤਲ ਕੀਤਾ, ਉਹਨਾਂ ਤੇ ਬਾਈ ਨੇਮ ਪਰਚਾ ਦਰਜ ਹੋਵੇ। ਇਹ ਕਿਹੜਾ ਪੰਜਾਬੀ ਨਹੀਂ ਚਾਹੁੰਦਾਗਾ, ਕੌਣ ਨਹੀਂ ਚਾਹੁੰਦਾਗਾ ਕਿ ਵੀ ਹਰਿਆਣੇ ਦੇ ਗ੍ਰਹਿ ਮੰਤਰੀ ਤੇ ਪਰਚਾ ਕਿਉਂ ਨਾ ਦਰਜ ਕੀਤਾ ਜਾਵੇ, ਅੰਬਾਲੇ ਦੇ SSP ਤੇ ਕਿਉਂ ਨਾ ਪਰਚਾ ਦਰਜ ਕੀਤਾ ਜਾਵੇ, ਅਮਿਤ ਸ਼ਾਹ ਤੇ ਕਿਉਂ ਨਾ ਪਰਚਾ ਦਰਜ ਕੀਤਾ ਜਾਵੇ? ਇੱਕ ਪਾਸੇ ਕਹਿੰਦੇ ਕਿ ਤੁਹਾਨੂੰ ਜਮਹੂਰੀ ਅਧਿਕਾਰ ਆ, ਤੁਸੀਂ ਸੜਕ ਦੇ ਵਿੱਚ ਕੰਧਾਂ ਜਿਹੜੀਆਂ ਨੇ ਕੱਢਤੀਆਂ ਨੇ। ਜੇ ਕੋਈ ਲੋਕ ਧਰਨਾ ਮੁਜ਼ਾਹਰਾ ਕਰਦੇ ਆ, ਉਦੋਂ ਤਾਂ ਇਹ ਹੁੰਦਾ ਕਿ ਨਿੱਜੀ ਤੇ ਜਨਤਕ ਜਾਇਦਾਦ ਨੁਕਸਾਨ ਰੋਕੂ ਕਾਨੂੰਨ ਦੇ ਤਹਿਤ ਉਹਨਾਂ ਤੇ ਕਾਰਵਾਈ ਹੁੰਦੀ ਆ ਕਿ ਜਿਹੜਾ ਹੈਗਾ ਪਬਲਿਕ ਪ੍ਰਾਪਰਟੀ ਨੂੰ ਡੈਮੇਜ ਕੀਤਾ ਗਿਆ। ਸਰਕਾਰ ਖੁਦ ਮਤਲਬ ਜਿਹੜਾ ਕੰਧਾਂ ਦੇ ਮਤਲਬ ਉਹਦੇ 'ਚ ਕੰਧਾਂ ਕੱਢ ਰਹੀ ਹੈ ਸੜਕਾਂ ਦੇ ਉੱਪਰ ਔਰ ਲੋਕਾਂ ਦੇ ਉੱਪਰ ਜਿਹੜੀਆਂ ਪੈਲਟ ਗੰਨਾਂ ਜਿਹੜੀਆਂ ਨੇ ਉਹ ਯੂਜ਼ ਕਰ ਰਹੀ ਆ, ਸਿੱਧੀਆਂ ਗੋਲੀਆਂ ਮਾਰ ਰਹੀ ਹੈਗੀ ਆ। ਠੀਕ ਹੈ, ਇਹ ਸਾਰਾ ਕੁਝ ਕਿੰਦੀ, ਇਹ ਸਾਰਾ ਕੁਝ ਅਮਿਤ ਸ਼ਾਹ ਦੇ ਕਹਿਣ ਤੇ ਹੋਇਆ, ਕਿਉਂਕਿ ਲੋਕ ਦਿੱਲੀ ਜਾ ਰਹੇ ਸੀਗੇ। ਇਸ ਕਰਕੇ ਅਮਿਤ ਸ਼ਾਹ ਇਸ ਤੇ ਦੂਸਰੇ ਸਾਰੇ ਅਧਿਕਾਰੀ ਜਿਹੜੇ ਮੁੱਖ ਦੋਸ਼ੀ ਬਣਦੇ ਇਸ ਘਟਨਾਕ੍ਰਮ ਦੇ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਇਸ ਮੰਗ ਨੂੰ ਉਭਾਰਨ ਦੇ ਲਈ ਅਸੀਂ ਜਿਹੜਾ ਹੈਗਾ ਉਹ ਸੰਘਰਸ਼ ਕਰ ਰਹੇ ਹਾਂ। ਅਸੀਂ ਅੱਜ ਸ਼ਰਧਾਂਜਲੀ ਦੇ ਕੇ ਆਪਣੇ ਉਸ ਸ਼ਹੀਦ ਨੂੰ ਜਿਹੜੀ ਹੈਗੀ ਆ ਉਹ ਸਿਜਦਾ ਵੀ ਜਿਹੜਾ ਹੈ ਕੀਤਾ।